ਕੇਂਦਰ ਸਰਕਾਰ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਰਾਜ ਸਰਕਾਰਾਂ ਨੂੰ, ਮਨਰੇਗਾ ਦਾ ਮਾਮਲਾ ਜੋ ਲਗਾਤਾਰ ਭਖਿਆ ਹੋਇਆ ਹੈ ਕਿ ਸੋਧ ਕੀਤੀ ਜਾ ਰਹੀ ਹੈ ਤੇ ਇਸ ਦਾ ਪੰਜਾਬ ਸਰਕਾਰ ਵੀ ਵਿਰੋਧ ਕਰ ਰਹੀ ਹੈ। ਪਰ ਹੁਣ ਜੋ ਚਿੱਠੀ ਲਿਖੀ ਹੈ ਉਸ ਤੋਂ ਬਾਅਦ ਕੀ ਪੰਜਾਬ ਸਰਕਾਰ ਕੇਂਦਰ ਸਰਕਾਰ ਦੀ ਗੱਲ ਮੰਨ ਲਵੇਗੀ ਜਾਂ ਫਿਰ ਸਾਹਮਣੇ ਅੜ ਕੇ ਖੜੀ ਹੋ ਜਾਵੇਗੀ? ਕੁਝ ਕੀ ਕੁਝ ਲੱਗਦਾ ਤੇ ਕੀ ਚਿੱਠੀ ਲਿਖੀ ਗਈ ਹੈ, ਇਸ ਬਾਰੇ ਚਰਚਾ ਕਰਾਂਗੇ। ਉਧਰ ਕੁਲਦੀਪ ਸਿੰਘ ਧਾਲੀਵਾਲ ਨੇ ਭਾਜਪਾ ਨੂੰ ਘੇਰਿਆ, ਭਾਜਪਾ ਦੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ ਤੇ ਨਾਲ ਹੀ ਐਸਜੀਪੀਸੀ ਦੇ ਪ੍ਰਧਾਨ harjinder singh dhami ਨੂੰ ਵੀ ਸਵਾਲ ਕੀਤਾ ਹੈ ਕਿ ਵੈਸੇ ਤਾਂ ਬੇਅਦਬੀਆਂ ਹੁੰਦੀਆਂ ਨੇ ਤੇ ਬਹੁਤ ਜਲਦੀ ਐਕਸ਼ਨ ਲਿਆ ਜਾਂਦਾ ਹੈ, ਪਰ ਹੁਣ ਭਾਜਪਾ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪੋਸਟਰ ਸਾਂਝਾ ਕੀਤਾ ਗਿਆ, ਕਾਰਟੂਨ ਵਾਲੀ ਤਸਵੀਰ ਬਣਾਈ ਗਈ, ਤਾਂ ਹੁਣ ਤੱਕ ਕਿਸੇ ਦਾ ਕੋਈ ਬਿਆਨ ਕਿਉਂ ਨਹੀਂ ਆਇਆ? ਉਹਨਾਂ ਨੇ ਜਥੇਦਾਰ ਗੜਗੱਜ ਨੂੰ ਲੈ ਕੇ ਵੀ ਗੱਲ ਕਹੀ ਹੈ, ਇਸ ਬਾਰੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਵੱਖ-ਵੱਖ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੈਂ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਭ ਕੇਂਦਰ ਸਰਕਾਰ ਨੇ ਚਿੱਠੀ ਲਿਖ ਦਿੱਤੀ ਹੈ ਰਾਜ ਸਰਕਾਰਾਂ ਨੂੰ ਕਿ ਗ੍ਰਾਮ ਸਭਾ ਬੁਲਾਓ ਤੇ ਅਵੇਅਰ ਕਰੋ ਜੋ ਮਨਰੇਗਾ ਵਾਲੀ ਸਕੀਮ ਹੈ, ਜੋ ਸੋਧ ਹੋ ਰਹੀ ਹੈ ਉਸ ਨੂੰ ਲੈ ਕੇ, ਤੇ ਦੱਸੋ ਕਿ ਕੀ ਕੀ ਫਾਇਦੇ ਨੇ। ਪੰਜਾਬ ਸਰਕਾਰ ਨੇ ਤਾਂ ਜਨਵਰੀ ਦੇ ਦੂਸਰੇ ਹਫ਼ਤੇ ਦੇ ਵਿੱਚ ਵਿਸ਼ੇਸ਼ ਵਿਧਾਨ ਸਭਾ ਦਾ ਇਜਲਾਸ ਵੀ ਸੱਦਿਆ ਕਿ ਅਸੀਂ ਵਿਰੋਧ ਕਰਨਾ ਹੈ। ਕੀ ਲੱਗਦਾ ਹੈ ਕਿ ਪੰਜਾਬ ਸਰਕਾਰ ਮੀਟਿੰਗ ਬੁਲਾਏਗੀ ਜਾਂ ਫਿਰ ਨਾ ਬੁਲਾ ਕੇ ਕੇਂਦਰ ਸਰਕਾਰ ਦੇ ਅੱਗੇ ਅੜ ਕੇ ਖੜੀ ਹੋ ਜਾਵੇਗੀ?
ਪੰਜਾਬ ਸਰਕਾਰ ਜਿਹੜੀ ਇਹਨਾਂ ਨੇ ਬਕਾਇਦਾ ਤੌਰ ਤੇ ਅਮੈਂਡਮੈਂਟ ਕੀਤੀ ਆ ਮਨਰੇਗਾ ਸਕੀਮ ਦੇ ਵਿੱਚ, ਉਹਦੇ ਬਾਰੇ ਵੀ ਬੀ ਜੀ ਰਾਮ ਜੀ ਜਿਹੜੀ ਨਾਂ ਰੱਖਿਆ ਨਵਾਂ
ਜੀ,
ਨਾਮ ਬਦਲਣ ਨਾਲ ਸਿਸਟਮ ਨਹੀਂ ਬਦਲ ਜਾਂਦਾ। ਇਹ ਭਗਵੰਤ ਮਾਨ ਦੀ ਬਿਲਕੁਲ ਗੱਲ ਸਹੀ ਹੈ ਵੀ ਨਾਮ ਬਦਲਣਾ ਸਿਸਟਮ ਨਹੀਂ ਬਦਲਣਾ, ਸਿਸਟਮ ਹੋ ਗਿਆ, ਸਿਸਟਮ ਨੂੰ ਬਦਲਣ ਦੀ ਲੋੜ ਆ। ਮਨਰੇਗਾ ਸਕੀਮ ਦੇ ਤਹਿਤ ਦੋ ਹਜ਼ਾਰ ਪੰਜ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਇਹ ਸਕੀਮ ਲਿਆਂਦੀ ਸੀਗੀ ਕਿ ਸੌ ਦਿਨ ਦਾ ਰੁਜ਼ਗਾਰ ਦਿੱਤਾ ਜਾਊ ਤੇ ਉਹਨਾਂ ਦੀ ਨੀਤੀ ਤਿੰਨ ਸੌ ਪੈਂਹਠ ਦਿਨਾਂ ਤੱਕ ਰੁਜ਼ਗਾਰ ਦੇਣ ਦੀ ਸੀ, ਲੇਕਿਨ ਉਹਨਾਂ ਨੂੰ ਕਾਮਯਾਬੀ ਨਹੀਂ ਹਾਸਲ ਹੋ ਸਕੀ। ਪਿੰਡਾਂ ਦੇ ਜਿਹੜੇ ਸੜਕਾਂ ਸੀ, ਪਿੰਡਾਂ ਦੀਆਂ ਜਿਹੜੀਆਂ ਕੱਸੀਆਂ ਸੀ, ਪਿੰਡਾਂ ਦੇ ਜਿਹੜੇ ਰਸਤੇ ਸੀਗੇ, ਉਹਨਾਂ ਨੂੰ ਚੌੜਾ ਕਰਨ ਵਾਸਤੇ ਮਨਰੇਗਾ ਸਕੀਮ ਦਾ ਵੱਡਾ ਰੋਲ ਰਿਹਾ। ਹਾਲੀ ਕਿ ਜਿਹੜੀ ਲੋਕਲ ਬਕਾਇਦਾ ਤੌਰ ਤੇ ਤੁਸੀਂ ਜਦੋਂ ਜਾਂਦੇ ਨੇ ਦਿਹਾੜੀ ਤੇ, ਉੱਥੇ ਦਿਹਾੜੀ ਵੱਧ ਮਿਲਦੀ ਹੈ, ਪ੍ਰਸ਼ਾਦਾ ਵੀ ਮਿਲਦਾ ਛਕਣ ਨੂੰ। ਇੱਥੇ ਪ੍ਰਸ਼ਾਦਾ ਵੀ ਘਰੋਂ ਛਕਣਾ ਤੇ ਦਿਹਾੜੀ ਵੀ ਘੱਟ ਮਿਲਦੀ ਹੈ, ਲੇਕਿਨ ਨੌ ਤੋਂ ਪੰਜ ਡਿਊਟੀ ਹੈ, ਮੁੜ ਕੇ ਤੁਸੀਂ ਆਪਣੇ ਘਰੋਂ ਘਰੀ।
ਹੁਣ ਮਨਰੇਗਾ ਸਕੀਮ ਦਾ ਨਾਂ ਤੁਸੀਂ ਬਦਲ ਦਿੱਤਾ। ਪਹਿਲਾਂ ਇਹ ਸੀ ਵੀ ਨੱਬੇ ਫੀਸਦੀ ਕੇਂਦਰ ਸਰਕਾਰ ਪਾਉਂਦੀ ਸੀ, ਦਸ ਫੀਸਦੀ ਸਰਕਾਰ ਸੂਬਾ ਸਰਕਾਰ ਪਾਉਂਦੀ ਸੀ ਤੇ ਉਹ ਸਕੀਮ ਚੱਲਦੀ ਸੀ। ਇਹਨਾਂ ਨੇ ਸਕੀਮੀ ਨੂੰ ਬੰਦ ਕਰਨ ਲਈ ਹੁਣ ਜਿਹੜਾ ਸੀ ਸੱਠ ਫੀਸਦੀ ਕੇਂਦਰ ਸਰਕਾਰ ਤੇ ਚਾਲੀ ਸੂਬਾ ਸਰਕਾਰ ਪਾਏਗੀ। ਸੂਬਾ ਸਰਕਾਰਾਂ ਤਾਂ ਅੱਗੇ ਕਰਜ਼ਾਈ ਹੋਈਆਂ ਪਈਆਂ ਨੇ, ਉਹ ਕਿੱਥੋਂ ਪਾਉਣਗੀਆਂ ਆਪਣੇ ਕੋਲ?
ਜੀ।
ਕਿ ਪੰਜਾਬ ਵਰਗੀ ਸਟੇਟ ਲੈ ਲਓ ਤੁਸੀਂ, ਜ- ਹਿਮਾਚਲ ਵਰਗੀ ਸਟੇਟ ਲੈ ਲਓ, ਜੰਮੂ ਕਸ਼ਮੀਰ ਵਰਗੀ ਸਟੇਟ ਲੈ ਲਓ, ਫਿਰ ਮਨੀਪੁਰ ਵਰਗੀ ਸਟੇਟ ਲੈ ਲਓ, ਇਹਨਾਂ ਸਟੇਟਾਂ ਕੋਲ ਕੱਖ ਨਹੀਂ ਹੈਗਾ। ਇਹ ਕਰਜ਼ੇ ਦੱਬੇ ਪਏ ਨੇ, ਇਹ ਆਪਣੇ ਕੋਲ ਕਿੱਥੋਂ ਪਾ ਲੈਣਗੇ ਪੈਸੇ ਇੰਨੇ? ਇਸ ਕਰਕੇ ਮਨਰੇਗਾ ਸਕੀਮ ਦੇ ਵਿੱਚ ਜਿਹੜੀ ਇਹਨਾਂ ਨੇ ਇੰਨੀ ਗੱਲ ਕਹੀ ਆ, ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ ਵੀ ਪਿੰਡ ਪਿੰਡਾਂ ਦੇ ਵਿੱਚ ਗ੍ਰਾਮ ਸਭਾਵਾਂ ਬੁਲਾ ਕੇ ਅਕੋਰਡਿੰਗ ਟੂ ਲਾ ਸਾਲ 'ਚ ਦੋ ਜਾਂ ਤਿੰਨ ਜਿਹੜੀਆਂ ਸਭਾਵਾਂ ਹੋਣੀਆਂ ਨੇ, ਗ੍ਰਾਮ ਸਭਾਵਾਂ ਹੋਣੀਆਂ ਬਹੁਤ ਜ਼ਰੂਰੀ ਆ, ਪਰ ਕੋਈ ਨਹੀਂ ਕਰਦਾ। ਖਾਨਾ ਪੂਰਤੀ ਹੋ ਜਾਂਦੀ, ਥੋੜੇ ਬੰਦਿਆਂ ਦੇ ਸਾਈਨ ਕਰਾ ਕੇ ਭੇਜ ਦਿੱਤੇ ਜਾਂਦੇ, ਕਰਤੀ ਜੀ ਗ੍ਰਾਮ ਸਭਾ ਸੀ। ਗ੍ਰਾਮ ਸਭਾ ਪ੍ਰੋਪਰਲੀ ਹੁੰਦੀ ਨਹੀਂ।
ਜੀ।
ਗ੍ਰਾਮ ਸਭਾ ਦਾ ਮਤਲਬ ਇਹ ਹੁੰਦਾ ਵੀ ਪਿੰਡ ਦੇ ਵਿਕਾਸ ਕਾਰਜਾਂ ਉੱਤੇ ਜਿਹੜੀ ਗੱਲ ਕੀਤੀ ਜਾਣੀ ਉਹ ਸਾਰਿਆਂ ਦੀ ਰਾਏ ਲਈ ਜਾਵੇ ਤੇ ਪੰਚਾਇਤ ਉਹਨਾਂ ਨੂੰ ਜਵਾਬਦੇਹ ਹੋਵੇ। ਪੰਚਾਇਤ ਨੇ ਜਿਹੜੇ ਕੰਮ ਕੀਤੇ ਹੁੰਦੇ ਜਾਂ ਪ੍ਰਸ਼ਾਸਨ ਨੇ ਕੀਤੇ ਹੁੰਦੇ, ਉਹ ਗ੍ਰਾਮ ਸਭਾ ਜਾ ਕੇ ਦੱਸਦੇ ਨੇ ਸੀ ਵੀ ਇਹ ਕੰਮ ਕੀਤੇ ਤੇ ਇਹ ਅਸੀਂ ਉਹ ਕਰ ਰਹੇ ਹਾਂ। ਲੋਕ ਆਪਣੀ ਰਾਏ ਦੇ ਸਕਦੇ ਵੀ ਇਹਦੇ ਵਿੱਚ ਹੋਰ ਕੰਮ ਤੁਸੀਂ ਕਿਵੇਂ ਤੇ ਕਿਵੇਂ ਕਿਵੇਂ ਹੋ ਰਹੇ ਨੇ। ਜੇ ਕਿਤੇ ਕਰਪਸ਼ਨ ਹੋਈ ਉਹਦਾ ਸਵਾਲ ਪੁੱਛ ਸਕਦੇ, ਲੇਕਿਨ ਕਦੀ ਵੀ ਗ੍ਰਾਮ ਸਭਾ ਨਹੀਂ ਹੋਈਆਂ। ਹੁਣ ਇੱਥੇ ਗ੍ਰਾਮ ਸਭਾ ਬੁਲਾ ਕੇ ਉਹਨਾਂ ਕਿਹਾ ਵੀ ਗ੍ਰਾਮ ਸਭਾ ਬੁਲਾਓ ਤੇ ਜਿਹੜੀਆਂ ਸਰਕਾਰਾਂ ਨੇ, ਸੂਬਾ ਸਰਕਾਰਾਂ ਨੇ, ਉਹ ਜਾ ਕੇ ਬਕਾਇਦਾ ਤੌਰ ਤੇ ਉਹਨਾਂ ਨੂੰ ਦੱਸਣ ਲੋਕਾਂ ਨੂੰ ਵੀ ਜਿਹੜੀ ਇਹ ਸਕੀਮ ਨਵੀਂ ਆਈ ਆ ਵੀਬੀ ਵੀਬੀ ਜੀ ਰਾਮ ਜੀ, ਇਹ ਸਕੀਮ ਬਹੁਤ ਵਧੀਆ ਹੈਗੀ ਆ।
ਜੀ।
ਹੁਣ ਕਿਉਂ ਇਹਨਾਂ ਦੇ ਤੀਹ ਤਰੀਕ ਨੂੰ ਇਜਲਾਸ ਬੁਲਾਇਆ ਵਾ ਇਸੇ ਮੁੱਦੇ ਨੂੰ ਲੈ ਕੇ, ਇਹਦੇ ਖਿਲਾਫ ਮਤਾ ਪਾਸ ਕਰਨ ਵਾਸਤੇ ਵੀ ਨਰੇਗਾ ਨੂੰ ਖਤਮ ਕਰਕੇ ਤੁਸੀਂ ਇਸ ਸਕੀਮ ਦਾ ਜਿਹੜਾ ਧੂੰਆਂ ਕੱਢ ਰਹੇ ਹੋ, ਇਹਨੂੰ ਖਤਮ ਕਰ ਰਹੇ ਹੋ ਤੁਸੀਂ। ਉਹਦੀ ਜਿਹੜਾ ਇਜਲਾਸ ਬੁਲਾਇਆ ਤੀਹ ਨੂੰ, ਉਹਦੀ ਗਵਰਨਰ ਨੇ ਪ੍ਰਵਾਨਗੀ ਵੀ ਦੇ ਦਿੱਤੀ ਹੈ। ਹੁਣ ਤੀਹ ਨੂੰ ਇਜਲਾਸ ਬੁਲਾ ਕੇ ਮਤਾ ਪਾਸ ਕਰਕੇ ਗਵਰਨਰ ਕੋਲ ਸਾਈਨ ਕਰਾ ਕੇ ਕੇਂਦਰ ਨੂੰ ਭੇਜਿਆ ਜਾਊਗਾ। ਹੁਣ ਜਿਹੜੀਆਂ ਤੇ ਵਾਲੀਆਂ ਸਰਕਾਰਾਂ ਨੇ ਉਹ ਤੇ ਗ੍ਰਾਮ ਸਭਾ ਬੁਲਾ ਕੇ ਦੱਸਣਗੀਆਂ ਜੀ ਇਹ ਬਹੁਤ ਵਧੀਆ ਸਕੀਮ ਆ ਜੀ, ਇਹਦੇ ਵਿੱਚ ਰੁਜ਼ਗਾਰ ਇੱਕ ਸੌ ਪੱਚੀ ਦਿਨ ਦਾ ਮਿਲੇਗਾ।
ਜੀ।
ਅਜੇ ਤੱਕ ਤਾਂ ਕਿਸੇ ਨੂੰ ਸੌ ਦਿਨ ਦਾ ਨਹੀਂ ਮਿਲਿਆ ਤੇ ਇੱਕ ਸੌ ਪੱਚੀ ਦਿਨ ਦਾ ਦਾਅਵਾ ਕਰੀ ਜਾਂਦੇ ਨੇ।
ਬਿਲਕੁਲ।
ਬੀਜੇਪੀ ਦੀ ਪਾਲਿਸੀ ਇੱਕ ਹੁੰਦੀ ਆ ਵੀ ਇਹ ਸਰਮਾਏਦਾਰਾਂ ਦੀ ਸਰਕਾਰ ਆ, ਸਰਮਾਏਦਾਰਾਂ ਨੂੰ ਅਸੀਂ ਜਿਹੜਾ ਫਾਇਦਾ ਕਿਵੇਂ ਬਚਾਉਣਾ। ਵੇਖੋ ਵੇਖੋ ਰਾਜਸਥਾਨ ਦੇ ਵਿੱਚ ਅਰਾਵਲੀ ਪਰਬਤ ਹੈਗਾ, ਅਰਵਾ ਅਰਾਵਲੀ ਪਰਬਤ ਨੂੰ ਤੋੜਨ ਵਾਸਤੇ, ਖਤਮ ਕਰਨ ਵਾਸਤੇ ਇਹਨਾਂ ਨੇ ਅਡਾਨੀਆਂ ਅੰਬਾਨੀਆਂ ਨੂੰ ਠੇਕੇ ਦੇ ਦਿੱਤੇ ਨੇ ਉੱਥੇ। ਉਹ ਲੋਕ ਸੜਕਾਂ ਤੇ ਆਏ ਨੇ ਵੀ ਸਾਡੀ ਵਿਰਾਸਤ ਤਬਾਹ ਕੀਤੀ ਜਾਂਦੀ, ਸਾਨੂੰ ਤਬਾਹ ਕੀਤਾ ਜਾ ਰਿਹਾ। ਅਰਾਵਲੀ ਪਰਬਤ ਦੀ ਬਣਤਰ ਜਿਹੜੀ ਆ, ਜਿਸ ਤਰੀਕੇ ਦਾ ਹੈ ਬਣੀ ਹੈ, ਜੇ ਕਿਤੇ ਉਲਟੀ ਹੁੰਦੀ ਤੇ ਉੱਥੇ ਬਰਸਾਤ ਬਹੁਤ ਹੋਣੀ ਸੀ। ਹੁਣ ਜਿਹੜੀ ਇਹ ਮੌਨਸੂਨ ਪੌਣਾਂ ਉਹ ਲੰਘ ਜਾਂਦੀਆਂ ਨਾਲ ਖਹਿ ਕੇ, ਉਨੀ ਕੁ ਬਰਸਾਤ ਉੱਥੇ ਹੋ ਜਾਂਦੀ, ਜ਼ਿਆਦੀ ਬਰਸਾਤ ਨਹੀਂ ਹੁੰਦੀ। ਤੇ ਸੱਤ ਸੌ ਕਿਲੋਮੀਟਰ ਲੰਬਾ ਵਾ, ਗੁਜਰਾਤ ਤੋਂ ਲੈ ਕੇ ਤੇ ਦਿੱਲੀ ਤੱਕ ਆਉਂਦਾ ਹੈ ਅਰਾਵਲੀ ਪਰਬਤ ਜਿਹੜਾ ਵਾ। ਉਹਨੂੰ ਖਤਮ ਕਰਨ ਦੀਆਂ ਸਕੀਮਾਂ ਬਣਾਈਆਂ ਜਾਂਦੀਆਂ। ਸਰਕਾਰ ਦੀ ਪਾਲਿਸੀ ਇੱਕੋ ਹੀ ਆ ਵੀ ਅਡਾਨੀਆਂ ਅੰਬਾਨੀਆਂ ਨੂੰ ਫਾਇਦਾ ਕਿਵੇਂ ਹੁੰਦਾ, ਬਾਕੀ ਜਿਹੜਾ ਦੇਸ਼ ਉਹ ਢੱਠੇ ਖੂਹ 'ਚ ਪਵੇ, ਉਹਨਾਂ ਨੇ ਬਾਕੀ ਦੇਸ਼ ਤੋਂ ਕੁਝ ਲੈਣਾ ਦੇਣਾ ਨਹੀਂ। ਲੇਕਿਨ ਸੜਕ ਲੋਕ ਸੜਕਾਂ ਤੇ ਆ ਗਏ ਵੀ ਸਾਡੀ ਵਿਰਾਸਤ ਨੂੰ ਤੁਸੀਂ ਤਬਾਹ ਕਰ ਰਹੇ ਹੋ। ਅੱਜ ਵੀ ਰਾਜਸਥਾਨ ਦੇ ਵਿੱਚ ਤੁਸੀਂ ਵੇਖ ਲਓ, ਜਿੰਨੀਆਂ ਵੀ ਉੱਥੇ ਲੱਗੀਆਂ ਨੇ ਕੁਐਰੀਜ਼ ਲੱਗੀਆਂ ਨੇ, ਭਾਵੇਂ ਪੱਥਰ ਤੋੜਨ ਲੱਗੀਆਂ ਤੇ ਭਾਵੇਂ ਪੱਥਰ ਕੱਢਣ ਲੱਗੀਆਂ ਨੇ, ਪਹਾੜ ਖਰੀਦਦੀਆਂ ਨੇ, ਪਹਾੜ ਖਰੀਦ ਕੇ ਫਿਰ ਉੱਪਰ ਤੋਂ ਲੈ ਕੇ ਥੱਲੇ ਤੱਕ ਜਿੰਨਾ ਤੇ ਜਿੰਨਾ ਤੇ ਥੱਲੇ ਮਿੱਟੀ ਦੇ ਆ ਜਾਂਦੀ, ਉੱਥੇ ਕੱਢਦੇ ਰਹਿੰਦੇ ਨੇ।
ਜੀ।
ਔਰ ਸਭ ਤੋਂ ਪੁਰਾਣਾ ਅਰਾਵਲੀ ਪਰਬਤ ਆ, ਹਿਮਾਲਿਆ ਨਾਲੋਂ ਪੁਰਾਣਾ ਪੁਰਾਣਾ ਅਰਾਵਲੀ ਪਰਬਤ ਆ। ਹਿਮਾਲਿਆ ਜਿਹੜਾ ਵਾ ਉਹ ਚਾਲੀ ਹਜ਼ਾਰ ਸਾਲ, ਇਹ ਢਾਈ ਅਰਬ ਸਾਲ ਪੁਰਾਣਾ ਵਾ ਅਰਾਵਲੀ ਪਰਬਤ ਜਿਹੜਾ ਵਾ। ਇਸ ਕਰਕੇ ਸਰਕਾਰ ਦੀ ਨੀਤੀ ਜਿਹੜੀ ਹੈ ਨਾ, ਉਹ ਸਿਰਫ ਤੇ ਸਿਰਫ ਸਰਮਾਏਦਾਰਾਂ ਨੂੰ ਫਾਇਦਾ ਪਹੁੰਚਾਉਣ ਵਾਲੀ ਆ। ਗਰੀਬਾਂ ਦਾ ਸ਼ੋਸ਼ਣ ਕਰਨਾ ਸਰਕਾਰ ਦੀ ਡਿਊਟੀ ਹੈ ਤੇ ਗਰੀਬਾਂ ਦੇ ਸ਼ੋਸ਼ਣ ਕਰਕੇ ਹੁਣ ਸਭ ਕੁਝ ਹੋ ਰਿਹਾ ਵਾ।
ਜੀ।
ਪੰਜਾਬ ਸਰਕਾਰ ਇਹ ਬਿਲਕੁਲ ਨਹੀਂ ਕਰੇਗੀ ਜੀ, ਚਿੱਠੀਆਂ ਜਿੰਨੀ ਮਰਜ਼ੀ ਪਾਈ ਜਾਓ, ਉਹ ਬਿਲਕੁਲ ਨਹੀਂ ਕਰੇਗੀ ਕਿ ਉਹਨਾਂ ਦੇ ਖਿਲਾਫ ਮਤਾ ਪਾਸ ਕਰ। ਲੇਕਿਨ ਜਿਹੜੇ ਭਾਜਪਾ ਦੇ ਸੂਬੇ ਆ, ਉੱਥੇ ਜ਼ਰੂਰ ਇੱਥੇ ਗ੍ਰਾਮ ਸਭਾ ਬੁਲਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਊ ਵੀ ਇਹ ਸਕੀਮ ਬਹੁਤ ਵਧੀਆ, ਪਹਿਲੀ ਸੌ ਦਿਨ ਦੀ ਸੀ, ਹੁਣ ਇੱਕ ਸੌ ਪੱਚੀ ਦਿਨ ਦੀ ਹੈ, ਹੁਣ ਇਹ 'ਚ ਇੰਨੇ ਪੈਸੇ ਮਿਲਣਗੇ। ਗੁੰਮਰਾਹ ਜ਼ਰੂਰ ਕੀਤਾ ਜਾਊਗਾ ਲੋਕਾਂ ਨੂੰ। ਫਿਰ ਲੋਕਾਂ ਨੇ ਵੇਖਣਾ, ਉਹਨਾਂ ਗੁੰਮਰਾਹ ਹੋਣਾ ਕਿ ਸਰਕਾਰ ਨੂੰ ਧੌਣੋਂ ਫੜਨਾ ਜੀ।
ਜੀ ਬਿਲਕੁਲ, ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਭੱਟੀ ਸਾਹਿਬ, ਭਾਜਪਾ ਦੇ ਵੱਲੋਂ ਇੱਕ ਪੋਸਟਰ ਸਾਂਝਾ ਕੀਤਾ ਜਾਂਦਾ ਹੈ ਜਿਸ ਨੂੰ ਲੈ ਕੇ ਕਾਫੀ ਵਿਵਾਦ ਖੜਾ ਹੋ ਗਿਆ ਤੇ ਕੁਲਦੀਪ ਸਿੰਘ ਧਾਲੀਵਾਲ ਨੇ ਭਾਜਪਾ ਨੂੰ ਘੇਰਿਆ, ਨਾਲ ਹੀ ਉਹਨਾਂ ਦੇ ਵੱਲੋਂ ਐਸਜੀਪੀਸੀ ਪ੍ਰਧਾਨ ਤੇ ਵੀ ਸਵਾਲ ਚੁੱਕੇ ਗਏ। ਕਹਿੰਦੇ ਵੈਸੇ ਤਾਂ ਬਹੁਤ ਜਲਦੀ ਜਿਹੜੇ ਨੇ ਇਹਨਾਂ ਦੇ ਵੱਲੋਂ ਬਿਆਨ ਦਿੱਤੇ ਜਾਂਦੇ ਨੇ, ਐਕਸ਼ਨ ਲਏ ਜਾਂਦੇ ਨੇ, ਪਰ ਹੁਣ ਤੱਕ ਕਿਉਂ ਚੁੱਪ ਹੈ ਐਸਜੀਪੀਸੀ ਪ੍ਰਧਾਨ? ਉਹਨਾਂ ਨੇ ਜਥੇਦਾਰ ਗੜਗੱਜ ਨੂੰ ਵੀ ਇਹੀ ਗੱਲ ਬੋਲੀ ਕਿ ਉਹਨਾਂ ਦੇ ਵੱਲੋਂ ਵੀ ਅੱਜ ਕੱਲ੍ਹ ਕਾਫੀ ਮੁੱਦਿਆਂ ਤੇ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ, ਪਰ ਇਸ ਮੁੱਦੇ ਤੇ ਉਹ ਚੁੱਪ ਨੇ। ਗੱਲ ਵੀ ਸਹੀ ਹੈ ਕਿ ਜਦੋਂ raja warring ਦਾ ਅਸੀਂ ਦੇਖਿਆ ਸੀ ਇੱਕ ਵੀਡੀਓ ਆਉਂਦਾ ਹੈ ਤੇ ਐਸਜੀਪੀਸੀ ਨੇ ਕਾਫੀ ਜਲਦੀ ਐਕਸ਼ਨ ਲਿਆ ਸੀ, ਐਫ ਆਈ ਆਰ ਦੀ ਮੰਗ ਹੋ ਗਈ ਸੀ, ਪਰ ਹੁਣ ਜਿਹੜੀ ਆ ਉਹ ਚੁੱਪੀ ਧਾਰੀ ਹੋਈ ਹੈ। ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਇਸ ਨੂੰ?
ਵੇਖੋ, ਵੈਸੇ ਕੋਈ ਕਾਰਟੂਨ ਫਿਲਮ ਬਣਾਵੇ ਤੇ ਸ਼੍ਰੋਮਣੀ ਕਮੇਟੀ ਦੇ ਢਿੱਡ 'ਚ ਸੂਲ ਇੰਨਾ ਕੁ ਉੱਠਦਾ ਵੀ ਪਿੱਟਣ ਹੀ ਲੱਗ ਪੈਂਦੇ ਨੇ।
ਹੁਣ ਭਾਜਪਾ ਵਾਲਿਆਂ ਗੁਰੂ ਗੋਬਿੰਦ ਸਿੰਘ ਦੇ ਤੇ ਚਾਰ ਸਾਹਿਬਜ਼ਾਦਿਆਂ ਦੇ ਕਾਰਟੂਨ ਬਣਾ ਕੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਪਾਏ ਆ ਤੇ ਸ਼੍ਰੋਮਣੀ ਕਮੇਟੀ ਬਿਲਕੁਲ ਚੁੱਪ ਬੈਠੀ ਹੈ।
ਜੀ।
ਜਿਹੜਾ ਮੁੱਦਾ ਕੁਲਦੀਪ ਸਿੰਘ ਧਾਲੀਵਾਲ, ਸਾਬਕਾ ਜਿਹੜੇ ਮੰਤਰੀ ਨੇ, ਪੰਜਾਬ ਤੋਂ ਵਿਧਾਇਕ ਨੇ ਤੇ ਸਪੋਕਸਪਰਸਨ ਨੇ ਆਮ ਆਦਮੀ ਪਾਰਟੀ ਦੇ, ਉਹ ਬੋਲ ਰਹੇ ਨੇ। ਤੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਵੀ ਅੱਜ ਜਥੇਦਾਰ ਗੜਗੱਜ ਕਿੱਥੇ ਆ ਤੇ ਥੁੱਕ ਕੇ ਚੱਟਣ ਵਾਲਾ ਪ੍ਰਧਾਨ ਕਿੱਥੇ ਆ ਸ਼੍ਰੋਮਣੀ ਕਮੇਟੀ ਦਾ? ਕੀ ਉਹਨਾਂ ਨੂੰ ਇਹ ਦਿਖਾਈ ਨਹੀਂ ਦਿੰਦਾ? ਪਰ ਗੱਲ ਤੇ ਸਿਰਫ ਇਹ ਆ ਵੀ ਜਦੋਂ ਉੱਪਰੋਂ ਦਬਕਾ ਵੱਜਦਾ ਨਾ, ਇਹ ਸਭ ਬੋਲਤੀ ਬੰਦ ਹੋ ਜਾਂਦੀ ਉਹਨਾਂ ਦੀ।
ਜੀ।
ਪੱਚੀ ਲੱਖ ਜਿਹੜੇ ਲੋਕਾਂ ਦੇ ਫਾਰਮ ਸਾਈਨ ਕਰਾਏ ਬੰਦੀ ਸਿੰਘਾਂ ਦੀ ਰਿਹਾਈ ਲਈ, ਅੱਜ ਤੱਕ ਉਹ ਫਾਰਮ ਕਿੱਥੇ ਪਏ ਨੇ, ਇਹ ਦੱਸ ਦੇਣ ਪ੍ਰਧਾਨ ਹੋਰੀਂ ਵੀ ਤੁਸੀਂ ਦੇਣੇ ਸੀ ਗਵਰਨਰ ਨੂੰ, ਫਿਰ ਦੇਣੇ ਸੀ ਤੁਸੀਂ ਰਾਸ਼ਟਰਪਤੀ ਨੂੰ। ਨਾ ਰਾਸ਼ਟਰਪਤੀ ਕੋਲੇ ਗਏ, ਨਾ ਗਵਰਨਰ ਦੇ ਕੋਲੇ ਗਏ। ਫਿਰ ਤੁਸੀਂ ਕਿਹਾ ਸੀ ਅਸੀਂ ਮਾਰਚ ਕਰਾਂਗੇ ਦਿੱਲੀ, ਤੁਸੀਂ ਮਾਰਚ ਕਰਨਾ, ਲੇਕਿਨ ਮਾਰਚ ਜਿਹੜਾ ਚੌਵੀ ਘੰਟੇ ਪਹਿਲਾਂ ਤੁਸੀਂ ਮੁਲਤਵੀ ਕਿਉਂ ਕੀਤਾ? ਕਿਹਦੇ ਇਸ਼ਾਰੇ ਤੇ ਕੀਤਾ? ਕਿਹਦਾ ਦਬਕਾ ਵੱਜਾ ਫਿਰ ਕੀਤਾ ਤੁਸੀਂ? ਉਸ ਤੋਂ ਬਾਅਦ ਅੱਜ ਤੱਕ ਮਾਰਚ ਨਹੀਂ ਕੀਤਾ। ਇਹਨਾਂ ਦੇ ਪਾਪ ਕੰਮ ਦੇ ਨੇ, ਇਹਨਾਂ ਦੇ ਪਾਪ ਤੇ ਇੰਨੇ ਕੰਮ ਦੇ ਨੇ ਵੀ ਜੇ ਕਿਤੇ ਅਸੀਂ ਭਾਜਪਾ ਦੇ ਖਿਲਾਫ ਕੋਈ ਮੋਰਚਾ ਖੋਲ੍ਹ ਦਿੱਤਾ ਤੇ ਸੁਖਬੀਰ ਸਿੰਘ ਬਾਦਲ ਤੇ ਈਡੀ ਤੇ ਸੀਬੀਆਈ ਦੇ ਰੇਡ ਸ਼ੁਰੂ ਹੋ ਜਾਣਗੇ। ਚੱਜ ਦਾ ਕੰਮ ਤੇ ਪਿਓ ਦੇ ਪੁੱਤਾਂ ਕੀਤਾ ਕੋਈ ਨਹੀਂ ਇਹਨਾਂ ਨੇ, ਸਿਵਾਏ ਪੰਜਾਬ ਨੂੰ ਲੁੱਟਣ ਤੇ ਕੁੱਟਣ ਤੋਂ ਸਿਵਾਏ। ਹੁਣ ਇਹ ਕਾਰਟੂਨ ਨੂੰ ਲੈ ਕੇ ਕਾਰਟੂਨ ਫਿਲਮ ਬਣ ਜੇ ਨਾ ਤੇ ਬੜੀ ਤਕਲੀਫ ਹੁੰਦੀ ਹੈ। ਬਣ ਗਈ ਜੀ, ਸ਼੍ਰੋਮਣੀ ਕਮੇਟੀ ਇਤਰਾਜ਼ ਕਰਦੀ ਹੈ, ਅਕਾਲ ਤਖਤ ਇਤਰਾਜ਼ ਕਰਦਾ ਜੀ, ਇਹ ਬੰਦ ਕਰੋ ਜੀ।
ਬਿਲਕੁਲ।
ਚੰਗੇ ਭਲੇ ਬੰਦਾ ਮਾਫੀ ਮੰਗ ਕੇ ਆਪਣਾ ਘਰ ਬਹਿ ਜਾਂਦਾ ਵੀ ਮੈਂ ਸਿੱਖੀ ਦਾ ਪ੍ਰਚਾਰ ਕਰਕੇ ਮੈਂ ਕੀ ਲੈਣਾ ਇਹਦੇ ਤੋਂ। ਪ੍ਰਚਾਰ ਦੇ ਵੱਖ-ਵੱਖ ਮਾਧਿਅਮ ਨੇ, ਉਹਨਾਂ ਮਾਧਿਅਮਾਂ ਨੂੰ ਸਾਨੂੰ ਵਰਤਣਾ ਚਾਹੀਦਾ। ਚਾਰ ਸਾਹਿਬਜ਼ਾਦਿਆਂ ਤੇ ਕਾਰਟੂਨ ਫਿਲਮ ਬਣੀ ਸੀ ਨਾ, ਇੱਕ ਨੌਜਵਾਨਾਂ ਦੇ ਵਿੱਚ ਇੱਕ ਨਵੀਂ, ਮੈਂ ਸੋਚਦਾ ਵੀ ਸੇਧ ਪੈਦਾ ਹੋ ਗਈ ਸੀ। ਬਹੁਤ ਸਾਰੇ ਨੌਜਵਾਨਾਂ ਨੇ ਨਸ਼ੇ ਛੱਡਤੇ ਸੀ ਔਰ ਉਹਨਾਂ ਨੇ ਆਪਣੇ ਦੁਮਾਲੇ ਸਜਾ ਲਏ ਸੀਗੇ, ਜਿਹੜੇ ਵਾਲ ਕਟਾਉਣੇ ਸੀ ਵਾਲ ਵੀ ਰੱਖ ਲਏ ਸੀ, ਦਾੜ੍ਹੇ ਪ੍ਰਕਾਸ਼ ਕਰਤੇ ਸੀ। ਤੇ ਇਹ ਕੇਂਦਰ ਸਰਕਾਰ ਨੂੰ ਵੀ ਨਹੀਂ ਭਾਉਂਦਾ ਤੇ ਸੂਬਾ ਸਰਕਾਰ ਨੂੰ ਵੀ ਨਹੀਂ ਭਾਉਂਦਾ ਵੀ ਸਿੱਖੀ ਦਾ ਵਿਸਤਾਰ ਹੋਵੇ। ਹੁਣ ਇਹ ਕਾਰਟੂਨ ਬਣਾਏ ਨੇ ਇਹਨਾਂ ਨੇ, ਇਹਦੇ ਤੇ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਕੁਲਦੀਪ ਸਿੰਘ ਧਾਲੀਵਾਲ ਨੇ ਬਕਾਇਦਾ ਤੌਰ ਤੇ ਇਹ ਮੁੱਦਾ ਉਠਾਇਆ ਵਾ ਵੀ ਇੱਥੇ ਮਾੜੀ ਜਿਹੀ ਗੱਲ ਹੋ ਜਾਵੇ ਨਾ, ਛੋਟੀ ਜਿਹੀ ਵੀ ਗੱਲ ਹੋ ਜਾਵੇ, ਉੱਥੇ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ। ਇੱਥੇ ਕਿਉਂ ਨਹੀਂ ਕਮੇਟੀ ਬੋਲਦੀ ਤੇ ਗੜਗੱਜ ਕਿਉਂ ਨਹੀਂ ਬੋਲਦਾ? ਹੁਣ ਇਹ ਉਹਨਾਂ ਦੀ ਮੰਗ ਵੀ ਠੀਕ ਆ ਤੇ ਮੁੱਦਾ ਵੀ ਠੀਕ ਉਹਨਾਂ ਦਾ ਹੈਗਾ ਵਾ। ਹੁਣ ਇੱਥੇ ਗੱਲ ਕਰਨ ਵੀ ਕੀ ਕਹਿਣਾ, ਬੀਜੇਪੀ ਦੇ ਖਿਲਾਫ ਬੋਲ ਕੇ ਤੇ ਵਿਖਾਉਣ।
ਇਹਨਾਂ ਅਕਾਲੀ ਲੀਡਰਾਂ ਨੂੰ ਆਪਣੇ ਪਾਪ ਕੰਬਦੇ ਨੇ, ਜੇ ਈਡੀ ਆ ਗਈ ਤੇ ਮੁੜ ਕੇ ਜਵਾਬ ਕੀ ਦੇਵਾਂਗੇ। ਜਿੱਦਣ ਕਿਤੇ ਈਡੀ ਨੇ ਇੱਕ ਰੇਡ ਕਰਤੀ ਸੁਖਬੀਰ ਸਿੰਘ ਬਾਦਲ ਤੇ, ਉਦਣ ਉਹਦੀ ਪ੍ਰਧਾਨਗੀ ਤੇ ਸੰਕਟ ਦੇ ਬੱਦਲ ਮੰਡਰਾਉਣੇ ਸ਼ੁਰੂ ਹੋ ਜਾਣਗੇ।
ਜੀ।
ਵੈਸੇ ਤਾਂ ਹੁਣ ਵੀ ਕੋਈ ਪ੍ਰਧਾਨਗੀ ਬਹੁਤੀ ਮਜ਼ਬੂਤ ਨਹੀਂ ਹੈਗੀ, ਇਹ ਸਿਰਫ ਸੋਸ਼ਲ ਮੀਡੀਆ ਤੇ ਮਜ਼ਬੂਤ ਆ। ਲੋਕਾਂ ਜਾ ਕੇ ਵੇਖੋ ਤੇ ਲੋਕ ਬਹੁਤਾ ਸਾਥ ਦੇਣ ਲਈ ਤਿਆਰ ਨਹੀਂ ਹੈਗੇ। ਇਸੇ ਕਰਕੇ akali dal ਦੇ ਵਿੱਚ ਏਕਤਾ ਚਾਹੀਦੀ ਆ, ਏਕਤਾ ਹੋਊਗੀ ਤੇ ਕੋਈ ਨਾ ਕੁਝ ਬਣੂਗਾ akali dal ਦਾ, ਨਹੀਂ ਤੇ akali dal ਜਿੰਨਾ ਮਰਜ਼ੀ ਜ਼ੋਰ ਲਾਉਣ, ਇਹਨਾਂ ਨੂੰ ਸੱਤਾ ਦੀ ਕੁਰਸੀ ਨਹੀਂ ਮਿਲਣੀ ਤੇ ਲੜਨ ਜੋਗੇ ਇਹ ਨਹੀਂ ਗੇ।
ਜੀ।
ਜਿਹੜੇ ਬੂਟੀਆਂ ਦਾ ਝੋਲਾ ਤੇ ਵਿੱਚ ਕਰਛਾ ਤੇ ਪਰਨਾ ਹੁੰਦਾ ਸੀ, ਕਛਹਿਰਾ ਤੇ ਪਰਨਾ ਹੁੰਦਾ ਸੀਗਾ, ਉਹ ਬਾਪੂ ਇਸ ਦੁਨੀਆ ਤੋਂ ਕੂਚ ਕਰ ਚੁੱਕੇ ਨੇ ਹੁਣ। ਹੁਣ ਤੇ ਬੋਦਿਆਂ ਨੂੰ ਜਿੱਲ ਲਾਈ ਹੁੰਦੀ ਆ ਤੇ ਨਾਲ ਬੈਲ ਬਾਟਮ ਪਾਈ ਹੁੰਦੀ ਆ ਤੇ ਕਹਿੰਦੇ ਜੀ ਫਲਾਣਾ ਜਥੇਦਾਰ। ਜੋਗਿੰਦਰਪਾਲ ਜੈਨ ਨੂੰ ਜਦੋਂ ਮੋਗੇ ਦੇ ਵਿੱਚ ਇਹਨਾਂ ਨੇ ਅਸਤੀਫਾ ਦਵਾ ਕੇ ਤੇ ਆਪਣੇ ਨੂੰ ਇਲੈਕਸ਼ਨ ਲੜਾਈ ਸੀ ਤੇ ਕਿਹਾ ਸੀ ਸੁਖਬੀਰ ਸਿੰਘ ਬਾਦਲ ਨੇ, ਮੈਂ ਹੀਰੇ ਇਕੱਠੇ ਕਰ ਰਿਹਾ, ਤੇ ਉਹਨੂੰ ਮਿਲਣ ਵਾਸਤੇ ਸਵੇਰੇ ਸਵੇਰੇ ਗਏ ਸੀਗੇ ਲੋਕ, ਤੇ ਉਹਦਾ ਪੀਏ ਕਹਿੰਦਾ ਜੀ ਜਥੇਦਾਰ ਸਾਹਿਬ ਸੇਵ ਕਰ ਸੇਵ ਕਰ ਰਹੇ ਨੇ, ਸੇਵ ਕਰਕੇ ਆਉਂਦੇ ਆ ਤੇ ਫਿਰ ਮਿਲ ਲਿਓ ਤੁਸੀਂ ਉਹਨਾਂ ਨੂੰ। ਜੇ ਇਹੋ ਜਿਹੇ ਜਥੇਦਾਰ ਹੋਣੇ ਆ ਤੇ ਫਿਰ ਇਹ ਆਸ ਰੱਖ ਜੇ ਇਹ ਛੱਡ ਦਿਓ ਵੀ ਮੋਰਚੇ ਲੱਗਣਗੇ। ਅੱਜ ਤੱਕ ਜੋ ਕੁਝ ਵੀ ਹਾਸਲ ਕੀਤਾ akali dal ਨੇ, ਮੋਰਚਿਆਂ 'ਚੋਂ ਹਾਸਲ ਕੀਤਾ, ਨਾ ਕਿ ਬਿਆਨਬਾਜ਼ੀ ਤੋਂ ਹਾਸਲ ਕੀਤਾ। ਇਸ ਕਰਕੇ ਧਾਰੀਵਾਲ ਦਾ ਬਿਲਕੁਲ ਪੁਆਇੰਟ ਜਾਇਜ਼ ਆ ਤੇ ਉਹਦੇ ਉੱਤੇ ਗੌਰ ਫਰਮਾਉਣਾ ਚਾਹੀਦਾ। ਜੇ ਨਹੀਂ ਗੌਰ ਫਰਮਾਉਂਦੇ ਤੇ ਫਿਰ ਅਸੀਂ ਕਵਾਂਗੇ ਵੀ ਇਹਨਾਂ ਦੀ ਸ਼੍ਰੋਮਣੀ akali dal ਦੀ ਤੇ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਦੀ ਕੋਈ ਮਜਬੂਰੀ ਆ ਵੀ ਭਾਜਪਾ ਦੇ ਅੱਗੇ ਗੋਡੇ ਟੇਕਣ ਦੀ। ਜੀ।
ਜੀ ਬਿਲਕੁਲ, ਉਹਨਾਂ ਨੇ ਵੀ ਇਹੀ ਗੱਲ ਬੋਲੀ ਸੀ। ਦੇਖੋ ਹੁਣ ਕੀ ਕਰਦੇ ਨੇ ਧਾਮੀ ਸਾਹਿਬ, ਬੋਲਦੇ ਨੇ ਜਾਂ ਫਿਰ ਨਹੀਂ ਬੋਲਦੇ ਨੇ। ਹੁਣ ਤਾਂ ਇੰਨਾ ਵਿਰੋਧ ਸ਼ੁਰੂ ਹੋਇਆ। ਭਾਜਪਾ ਨੂੰ ਵੀਰ ਬਾਲ ਦਿਵਸ ਨੂੰ ਲੈ ਕੇ ਵੀ ਕਾਫੀ ਘੇਰਿਆ ਜਾਂਦਾ ਹੈ, ਵਿਰੋਧ ਹੁੰਦਾ ਹੈ ਕਿ ਭਾਜਪਾ ਦੇ ਵੱਲੋਂ ਇਹ ਅਜਿਹਾ ਨਾਮ ਕਿਉਂ ਰੱਖਿਆ ਗਿਆ। ਅਕਾਲੀ ਆਗੂਆਂ ਦੇ ਵੱਲੋਂ ਵੀ ਵਿਰੋਧ ਹੁੰਦਾ ਹੈ, ਐਸਜੀਪੀਸੀ ਨੇ ਵੀ ਇਤਰਾਜ਼ ਜਤਾਇਆ। ਪਰ ਹੁਣ ਇਹ ਵੀ ਕਹਿਣਾ ਹੈ ਕਿ ਕਹਿੰਦੇ ਜਦੋਂ ਇਹ ਨਾਮ ਉਹਨਾਂ ਨੇ ਪੁੱਛਿਆ ਸੀ ਕਿ ਕੀ ਨਾਮ, ਉਹਨਾਂ ਨੇ ਗੱਲ ਕੀਤੀ ਸੀਗੀ ਕਿ ਤੁਸੀਂ ਆਪਣਾ ਆਪਣੇ ਸੁਝਾਅ ਦਿਓ, ਤੇ ਅਕਾਲੀ ਆਗੂਆਂ ਨੇ ਤੇ ਐਸਜੀਪੀਸੀ ਨੇ ਇਸ ਨਾਮ ਦੇ ਉੱਤੇ ਮੋਹਰ ਲਗਾਈ ਸੀ।
ਸੁਖਪਾਲ ਸਿੰਘ ਸਰਾਂ ਬੀਜੇਪੀ ਦਾ ਆਗੂ ਤੇ ਇੱਕ ਸਿੱਖ ਮਾਹਿਰ ਡਾਕਟਰ ਰਣਬੀਰ ਸਿੰਘ ਨੇ
ਜੀ।
ਉਹਨਾਂ ਨੇ ਇਹ ਦਾਅਵਾ ਕੀਤਾ ਵੀ ਇਹ ਨਾਂ ਦੀ ਦੇਣ ਜਿਹੜੀ ਆ ਉਹ ਸਰਦਾਰ ਸੁਖਬੀਰ ਬਾਦਲ ਦੀ ਆ, ਇਹਨਾਂ ਨੇ ਲਿਖ ਕੇ ਭੇਜਿਆ, ਤੁਸੀਂ ਇਹ ਨਾਂ ਦੇ ਸਕਦੇ ਹੋ।
ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਉਹਨਾਂ ਦੇ ਕਹਿਣ ਮੁਤਾਬਕ ਜਾਂ ਤੇ ਕੋਈ ਖਬਰ ਵਿਖਾਉਂਦੇ ਜਾਂ ਕਿ ਉਹਨਾਂ ਦੀ ਆਪਣੀ ਬਾਈਟ ਵਿਖਾਉਂਦੇ ਜਾਂ ਕੁਝ ਵਿਖਾਉਂਦੇ, ਉਹ ਤੇ ਕੁਝ ਵਿਖਾਇਆ ਨਹੀਂ, ਉਹਨਾਂ ਦਾਅਵਾ ਕੀਤਾ ਇਸ ਗੱਲ ਦਾ।
ਜੀ।
ਲੇਕਿਨ ਮੈਂ ਇਹ ਗੱਲ ਕਹਿੰਦਾ ਵੀ ਜਦੋਂ ਅਕਾਲੀ ਭਾਜਪਾ ਗੱਠਜੋੜ ਸੀ ਨਾ, ਉਦੋਂ ਨਾ ਤੇ ਅਕਾਲੀਆਂ ਨੂੰ ਯਾਦ ਆਏ ਬੰਦੀ ਸਿੰਘ ਯਾਦ ਆਏ, ਨਾ ਭਾਈ ਬਲਵੰਤ ਸਿੰਘ ਹਵਾਰਾ ਬਲਵੰਤ ਸਿੰਘ ਰਾਜੋਆਣਾ ਯਾਦ ਆਇਆ, ਨਾ ਕੋਈ ਹੋਰ ਯਾਦ ਆਇਆ। ਲੇਕਿਨ ਅੱਜ ਦੀ ਡੇਟ ਦੇ ਵਿੱਚ ਇਹਨਾਂ ਨੂੰ ਸਾਰੇ ਯਾਦ ਆ ਗਏ ਨੇ, ਸਾਰੇ ਮੁੱਦੇ ਯਾਦ ਆ ਗਏ ਨੇ ਇਹਨਾਂ ਨੂੰ। ਕਿਉਂ? ਅੱਜ ਇਹਨਾਂ ਦਾ ਅਲਾਇੰਸ ਬੀਜੇਪੀ ਨਾਲ ਨਹੀਂ, ਲੇਕਿਨ ਫੇਰ ਵੀ ਦਬਵੀਂ ਸੁਰ ਚ ਬੋਲਦੇ ਨੇ, ਖੁੱਲ ਕੇ ਬੋਲਣ ਲਈ ਤਿਆਰ ਨਹੀਂ ਏ। ਜਾਂ ਤੇ ਕਿ ਖੁੱਲ ਕੇ ਬੋਲਣ, ਫਿਰ ਅਸੀਂ ਕਹਿ ਦਈਏ ਵੀ ਠੀਕ ਤੁਸੀਂ ਖੁੱਲ ਕੇ ਬੋਲਦੇ ਹੋ, ਤੁਹਾਡੀ ਮੰਗ ਜਾਇਜ਼ ਹੈਗੀ ਹੈ, ਬੋਲਣ ਲਈ ਤਿਆਰ ਨਹੀਂ ਹੈ। ਹੁਣ ਵੀ ਵੀਰ ਦਾ ਬਾਲ ਦਿਵਸ ਜੇ ਉਹ ਨਹੀਂ ਹਟਦੇ, ਤੁਸੀਂ ਮੋਰਚਾ ਲਾ ਦਿਓ।
ਜੀ।
ਮੋਰਚਾ ਲਾਉਣਾ ਹੀ ਨਹੀਂ ਗਾ, ਕਿਉਂ ਬੋਦਿਆਂ ਨੂੰ ਜੇਲ੍ਹ ਲਾ ਕੇ ਜਿਹੜੇ ਜਥੇਦਾਰ ਬਣਾਏ ਉਹਨਾਂ 'ਚ ਸ਼ਕਤੀ ਨਹੀਂ ਹੈਗੀ ਜੇਲ੍ਹਾਂ ਕੱਟ ਲੈਣ। ਉਹਨਾਂ ਨੂੰ ਇੱਕ ਘੰਟੇ ਥਾਣੇ ਬਹਾ ਦਿਓ ਤੇ ਉਹ ਕਾਹਲੇ ਪੈ ਜਾਣਗੇ ਵੀ ਅਸੀਂ ਤੇ ਇੱਕ ਹੀ ਲੈਣਾ ਜੀ, ਛੱਡੀ ਅਸੀਂ ਤੇ ਕਰਦਾ, ਤੁਸੀਂ ਕੀ ਲੈਣਾ ਹੈਗਾ। ਉਹੀ ਬਾਪੂ ਸੀ, ਮੋਰਚਾ ਲੱਗ ਜਾਂਦੀ, ਜੇਲ੍ਹਾਂ ਜਾਂਦੇ ਸੀ, ਕਹਿੰਦੇ ਜ਼ਮਾਨਤ ਨਹੀਂ ਕਰਾਉਣੀ
ਜੀ।
ਕੇਸ ਦਰਜ ਕੀਤਾ, ਸਰਕਾਰ ਆਪ ਵਾਪਸ ਲਵੇ। ਸਰਕਾਰਾਂ ਵਾਪਸ ਕੇਸ ਲੈਂਦੀਆਂ ਰਹੀਆਂ ਨੇ ਉਹਨਾਂ ਦੇ। ਵਾਕਿਆ ਹੀ ਜੇ ਸ਼੍ਰੋਮਣੀ ਕਮੇਟੀ ਏਡੀ ਵੱਡੀ ਸੰਸਥਾ ਹੈਗੀ, akali dal ਹੈਗਾ, ਜੇ ਇਹਨਾਂ ਨੂੰ ਇਤਰਾਜ਼ ਆ ਵੀਰ ਬਾਲ ਦਿਵਸ ਦੇ ਉੱਤੇ, ਫਿਰ ਮੋਰਚਾ ਕਿਉਂ ਨਹੀਂ ਲਾਉਂਦੇ? ਅਦਾਲਤ ਦਾ ਸਹਾਰਾ ਕਿਉਂ ਨਹੀਂ ਲੈਂਦੇ? ਪਤਾ ਵਾ ਬੀਜੇਪੀ ਦੇ ਕੋਲੇ ਜਿਹੜਾ ਛੱਤਰ ਆ ਉਹ ਖੋਤੇ ਦੇ ਕੰਨ ਜਿੱਡਾ ਲੰਮਾ ਵਾ। ਹੁਣ ਇਹਨਾਂ ਨੇ ਕੋਈ ਇਹੋ ਜਿਹੀ ਹਰਕਤ ਕਰ ਦਿੱਤੀ, ਉਸੇ ਦਿਨ ਹੀ ਇਸ ਗੱਲ ਦਾ ਪਤਾ ਵੀ ਸੁਖਬੀਰ ਸਿੰਘ ਬਾਦਲ ਤੇ ਹੋਰ ਅਕਾਲੀ ਆਗੂਆਂ ਤੇ ਈਡੀ ਦੇ ਰੇਡ ਸ਼ੁਰੂ ਹੋ ਗਏ, ਸੀਬੀਆਈ ਦੇ ਰੇਡ ਸ਼ੁਰੂ ਹੋ ਗਏ ਤੇ ਸਭ ਕੁਝ ਖਾਕ ਤੇ ਮਿਲ ਜਾਣਾ ਵਾ। ਸਿਰਫ ਆਪਣੀਆਂ ਜਾਇਦਾਦਾਂ ਬਚਾਉਣ ਲਈ, ਆਪਣੇ ਜਿਹੜੇ ਭ੍ਰਿਸ਼ਟਾਚਾਰ ਕਰਕੇ ਨੋਟ ਕਮਾਏ ਨੇ ਉਹਨਾਂ ਨੂੰ ਬਚਾਉਣ ਲਈ ਇਹ ਕਿਸੇ ਕਿਸਮ ਦੀ ਬੀਜੇਪੀ ਨਾਲ ਸਿੱਧੇ ਤੌਰ ਤੇ ਜਿਹੜੀ ਆ ਉਹ ਆਡਾ ਲੈਣ ਲਈ ਤਿਆਰ ਨਹੀਂ।
ਜੀ ਬਿਲਕੁਲ।
ਦੋ ਹਜ਼ਾਰ ਉੱਨੀ ਤੋਂ ਬਾਅਦ ਇੱਕ ਪ੍ਰੋਟੈਸਟ ਕਰਨਾ ਸੀ ਪੰਜਾਬ ਦੇ ਐਮਪੀਸ ਨੇ ਕੇਂਦਰ ਸਰਕਾਰ ਦੇ ਖਿਲਾਫ, ਜਿਨ੍ਹਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਖੜੇ ਸੀ। ਜੰਦਰੋਂ ਅਮਿਤ ਸ਼ਾਹ ਨਿਕਲਦੇ, ਜਿਹੜਾ ਨੇ ਹੱਥ ਬਿੱਲ ਬੋਰਡ ਫੜਿਆ ਸੀ, ਜਿਹੜੀ ਤਖਤੀ ਫੜੀ ਸੀ, ਆਪਣੀ ਢੂਈ ਦੇ ਪਿੱਛੇ ਲੁਕਾ ਲਈ ਸੀ ਇਹਨਾਂ ਨੇ।
ਵੀ ਮੈਂ ਨਹੀਂ ਤੁਹਾਡੇ ਖਿਲਾਫ ਹੈਗਾ। ਤੇ ਜਦੋਂ ਇੰਨਾ ਡਰ ਹੋਵੇ, ਇੰਨਾ ਭੈ ਹੋਵੇ, ਤੇ ਫਿਰ ਉੱਥੇ ਲੜ ਤੁਸੀਂ ਕਿਵੇਂ ਸਕਦੇ ਹੋ? ਇਸ ਕਰਕੇ ਵੀਰ ਬਾਲ ਦਿਵਸ ਕਹੀ ਜਾਂਦੇ, ਸਾਹਿਬਜ਼ਾਦਾ ਸ਼ਹਾਦਤ ਦਿਵਸ ਮਨਾਇਆ ਜਾਵੇ, ਬਿਲਕੁਲ ਠੀਕ ਹੈ
ਜੀ।
ਅੱਗੇ ਵੀ ਕਹਿੰਦਾ, ਮੈਂ ਫਿਰ ਕਹਿ ਦਿਆਂ, ਦੁਬਾਰਾ ਦੁਹਰਾ ਦਿਆਂ ਵੀ ਜਿਹੜੇ ਬਾਬੇ, ਜਿਹੜੇ ਸਾਹਿਬਜ਼ਾਦੇ ਨੇ, ਉਹ ਸਾਡੇ ਵਾਸਤੇ ਬਾਲ ਨਹੀਂ, ਉਹ ਬਾਬੇ ਨੇ। ਉਹਨਾਂ ਨੂੰ ਬਾਬੇ ਦਾ ਖਿਤਾਬ ਮਿਲਿਆ ਵਾ। ਚਾਰ ਸਾਹਿਬਜ਼ਾਦਿਆਂ ਨੂੰ ਤੇ ਪੰਜਵੇਂ ਬਾਬਾ ਦੀਪ ਸਿੰਘ ਸ਼ਹੀਦ ਨੂੰ ਮਿਲਿਆ ਖਿਤਾਬ ਹੈ, ਬਾਕੀ ਕਿਸੇ ਨੂੰ ਇਹ ਖਿਤਾਬ ਨਹੀਂ ਬਾਬੇ ਦਾ ਹੈਗਾ। ਲੇਕਿਨ ਅੱਜ ਬਾਬੇ ਇੱਕ ਇੱਟ ਤੇ ਚਾਰ ਚਾਰ ਬੈਠੇ ਨੇ, ਜਿਹੜੇ ਆਪਣੇ ਬਾਬੇ ਕਹਿੰਦੇ ਨੇ। ਇਸ ਕਰਕੇ ਇਹਨਾਂ ਦੇ ਵਿੱਚ ਸਮਰੱਥਾ ਨਹੀਂ ਹੈਗੀ ਲੜਨ ਦੀ। ਉਹ ਮਨਾ ਰਹੇ ਨੇ ਦੋ ਹਜ਼ਾਰ ਬਾਈ ਤੋਂ। ਜਿਹੜੀ ਗੱਲ ਡਾਕਟਰ ਸੁਖਪਾਲ ਸਿੰਘ ਸਰਾਂ ਨੇ ਕੀਤੀ ਹੈ, ਡਾਕਟਰ ਰਣਬੀਰ ਸਿੰਘ ਸਿੱਖ ਮਾਹਿਰ ਨੇ ਕੀਤੀ ਹੈ, ਸਿੱਖ ਵਿਦਵਾਨ ਨੇ ਕੀਤੀ ਹੈ, ਉਹਨਾਂ ਕੋਲ ਜਿਹੜੇ ਸਬੂਤ ਉਹਨੂੰ ਜਨਤਕ ਕਰਨੇ ਚਾਹੀਦੇ ਆ ਵੀ ਦਿੱਤਾ ਸੀ ਕਦੋਂ, ਕੇਂਦਰ ਨੂੰ ਚਿੱਠੀ ਲਿਖੀ ਸੀ ਤੇ ਕੀ ਲਿਖੀ ਸੀ ਸੁਖਬੀਰ ਸਿੰਘ ਬਾਦਲ ਨੇ।
ਜੀ।
ਜੇ ਇਹ ਗੱਲਾਂ ਸਾਰੀਆਂ ਸਾਹਮਣੇ ਆ ਜਾਣ ਤੇ ਲੋਕ ਆਪੇ ਸੁਖਬੀਰ ਬਾਦਲ ਦੇ ਦੁਆਲੇ ਹੋ ਜਾਣਗੇ ਵੀ ਤੂੰ ਇਹ ਲਿਖ ਕੇ ਕਿਉਂ ਦਿੱਤਾ, ਤੂੰ ਵਿਰੋਧ ਕਿਉਂ ਕਰ ਰਿਹਾ?
ਬਿਲਕੁਲ।
ਜਦੋਂ ਇਹ ਸਰਕਾਰ ਦੇ ਵਿੱਚ ਸੀ ਨਾ, ਉਦੋਂ ਤੇ ਇਹਨਾਂ ਨੂੰ ਪੰਜਾਬ ਦੀ ਕੋਈ ਵੀ ਮੰਗ ਸੀ, ਉਹ ਸਾਰੀਆਂ ਮੰਗਾਂ ਨੇ ਠੰਡੇ ਬਸਤੇ 'ਚ ਨਹੀਂ, ਉਦਾਂ ਹੀ ਦਰਿਆ ਬੁਰਦ ਕਰ ਦਿੱਤੀਆਂ ਸੀਗੀਆਂ।
ਜੀ।
ਚਿੱਤ ਗਿਆ ਸੀ ਸਾਰਾ। ਇਸ ਕਰਕੇ ਇਹ ਜੇ ਸੁਖਬੀਰ ਸਿੰਘ ਬਾਦਲ ਨੇ ਲਿਖ ਕੇ ਦਿੱਤਾ ਤੇ ਡਾਕਟਰ ਰਣਬੀਰ ਸਿੰਘ ਤੇ ਸੁਖਪਾਲ ਸਿੰਘ ਸਰਾਂ ਉਹਨਾਂ ਦੀ ਲੈਟਰ ਨੂੰ ਜਨਤਕ ਕਰਨ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਜੀ
ਜੀ, ਹੁਣ ਆਪਾਂ ਕਾਂਗਰਸ ਦੀ ਗੱਲ ਕਰ ਲੈਂਦੇ ਹਾਂ ਕਿ ਕਾਂਗਰਸ ਜੋ ਅੰਦਰ ਖਾਤੇ ਕਲੇਸ਼ ਚੱਲਦਾ, ਉਸ ਤੋਂ ਬਾਅਦ ਹੁਣ ਆਗੂਆਂ ਦਾ ਕਹਿਣਾ ਕਿ ਕਾਫੀ ਨਾਰਮਲਾਈਜ਼ ਹੋ ਰਿਹਾ, ਸਾਰੇ ਇਕੱਠੇ ਨੇ, ਕੋਈ ਇਕੱਲਾ ਇਕੱਲਾ ਨਹੀਂ ਹੈ। ਪਰ ਇਸੇ ਵਿਚਾਲੇ bharat bhushan ashu ਦਾ ਇੱਕ ਬਿਆਨ ਆਉਂਦਾ, ਉਹਨਾਂ ਨੇ ਆਪਣੇ ਪ੍ਰਧਾਨ ਦੇ ਉੱਤੇ ਸਵਾਲ ਚੁੱਕੇ ਨੇ ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਦੇ ਲਈ ਵੀ ਉਹਨਾਂ ਦਾ ਮੋਹ ਜਾਗ ਗਿਆ। ਉਹ ਕੀ ਹੈ ਮਾਮਲਾ ਭੱਟੀ ਸਾਹਿਬ?
ਵੇਖੋ, bharat bhushan ashu ਉਹ ਵਿਅਕਤੀ ਆ ਜਿਨ੍ਹਾਂ ਨੇ ਆਪਣੀ ਚੋਣ ਦੇ ਵਿੱਚ ਇਹ ਗੱਲ ਕਹੀ ਸੀ ਵੀ ਇੱਥੇ raja warring ਤੇ ਪ੍ਰਤਾਪ ਬਾਜਵਾ ਵਗੈਰਾ ਨਹੀਂ ਹੋਣੇ ਚਾਹੀਦੇ।
ਜੀ।
ਜੇ ਕਿਤੇ ਮੂਰਖ ਲੱਭਣ ਚੱਲੀਏ ਨਾ, ਉਹਨਾਂ ਤੇ ਕੋਈ ਸਿੰਗ ਨਹੀਂ ਲੱਗੇ ਹੁੰਦੇ, ਉਹ ਇੱਥੇ ਦੁਨੀਆ 'ਚ ਹੀ ਵਸਦੇ ਨੇ। ਤੂੰ ਭਾਜ ਤੂੰ ਕਾਂਗਰਸ ਵੱਲੋਂ ਚੋਣ ਲੜ ਰਿਹਾ, ਸਗੋਂ ਤੂੰ ਆਪਣੇ ਪ੍ਰਧਾਨ ਨੂੰ ਬੁਲਾ ਵੀ ਮੇਰਾ ਪ੍ਰਧਾਨ ਆ ਕੇ ਇੱਥੇ ਪ੍ਰਚਾਰ ਕਰੇ ਮੇਰਾ, ਤਾਂ ਕਿ ਮੈਂ ਚੋਣ ਜਿੱਤ ਸਕਾਂ। ਰਾਣਾ ਗੁਰਜੀਤ ਦੇ ਕਹਿਣ ਦੇ ਉੱਤੇ ਤੇ ਚੰਨੀ ਦੇ ਕਹਿਣ ਤੇ ਤੂੰ ਇਹ ਗੱਲ ਕਹਿ ਦਿੱਤੀ ਵੀ ਨਹੀਂ ਜੀ, ਮੇਰੀ ਕੰਪੇਨ ਦੇ ਵਿੱਚ ਇਹ ਦੋ ਬੰਦੇ ਨਹੀਂ ਹੋਣੇ ਚਾਹੀਦੇ, ਉਹ ਆਏ ਵੀ ਨਹੀਂ।
ਆਪਣੇ ਲੈਵਲ ਤੇ ਉਹ ਮੀਟਿੰਗਾਂ ਸ਼ੀਟਿੰਗਾਂ ਜਾਂ ਮਾੜੀਆਂ ਮੋਟੀਆਂ ਛੋਟੀਆਂ ਮੋਟੀਆਂ ਰੈਲੀਆਂ ਜ਼ਰੂਰ ਕਰਦੇ ਰਹੇ, ਲੇਕਿਨ ਉਹਨਾਂ ਨੇ ਇਹਨਾਂ ਦੀ ਕਿਸੇ ਵੀ ਸਟੇਜ ਵਿੱਚ ਜਿਹੜੀ ਆ ਉਹ ਆ ਕੇ ਸਾਂਝ ਭਾਲੀ ਨਹੀਂ ਪਾਈ।
ਜੀ।
ਅੱਜ ਆਸ਼ੂ ਹੋਰੀ ਇਹ ਗੱਲ ਕਹਿ ਰਹੇ ਨੇ, ਸਾਡੇ ਕਾਂਗਰਸੀ ਵਰਕਰਾਂ ਦੇ ਉੱਤੇ ਹਾਕਮ ਧਿਰ ਪੰਜਾਬ ਦੀ ਆਮ ਆਦਮੀ ਪਾਰਟੀ ਜਿਹੜੀ ਆ ਇਲੈਕਸ਼ਨ ਨੂੰ ਲੈ ਕੇ ਉਹਨਾਂ ਤੇ ਪਰਚੇ ਦਰਜ ਕਰ ਰਹੀ ਹੈ ਤੇ ਸਾਡਾ ਪ੍ਰਧਾਨ ਕੂਕ ਕੁੰਭਕਰਨੀ ਨਹੀਂ ਸੁੱਤਾ ਪਿਆ। ਉਹਨਾਂ ਸੁਖਬੀਰ ਸਿੰਘ ਬਾਦਲ ਦੀ ਬਾਰੇ ਗੱਲ ਕਹੀ ਵੀ ਜੇ ਕੋਈ ਸਿੱਖਣਾ ਤੇ ਸੁਖਬੀਰ ਸਿੰਘ ਬਾਦਲ ਤੋਂ ਸਿੱਖੋ, ਆਪਣੇ ਵਰਕਰ ਦਾ ਕਿੰਨਾ ਖਿਆਲ ਰੱਖਦੇ, ਆਪਣੇ ਪਾਰਟੀ ਦਾ ਕਿੰਨਾ ਖਿਆਲ ਰੱਖਦੇ ਆ। ਜਿੱਥੇ ਕਿਤੇ ਵੀ ਧੱਕਾ ਹੁੰਦਾ ਉੱਥੇ ਪ੍ਰਧਾਨ ਆਪ ਪੁੱਜ ਜਾਂਦਾ ਤੇ ਫਿਰ ਕਹਿੰਦਾ ਵੀ ਭਾਈ ਜਿਹੜੇ ਅਫਸਰ ਧੱਕਾ ਕੀਤਾ ਤੇ ਉਹਨਾਂ ਵਾਸਤੇ ਲਾਲ ਲਾਲ ਡਾਇਰੀ ਬਣਾਈ ਹੈ ਤੇ ਸਾਡੀ ਸਰਕਾਰ ਆਉਣ ਤੇ ਫਿਰ ਉਹਨਾਂ ਨਾਲ ਨਜਿੱਠਿਆ ਜਾਊਗਾ। ਉਹ ਬਾਅਦ ਦੀ ਗੱਲ ਨਜਿੱਠੇ ਨਾ, ਲੇਕਿਨ ਆਪਣੇ ਵਰਕਰਾਂ ਨੂੰ, ਆਪਣੇ ਸਮਰਥਕਾਂ ਨੂੰ ਹੌਸਲਾ ਜ਼ਰੂਰ ਦਿੰਦੇ ਆ ਨਾ ਤੇ ਡਟਦੇ ਵੀ ਆ। ਤੇ ਹੁਣ ਤੱਕ ਉਹਨਾਂ ਨੇ ਕਈ ਪ੍ਰਾਪਤੀਆਂ ਵੀ ਕੀਤਾ, ਐਸਐਸਪੀ ਸਸਪੈਂਡ ਕਰਾਤੀ ਹੈ, ਇੱਕ ਐਸਐਸਪੀ ਨੂੰ ਮਜਬੂਰੀ ਵਸ ਜਿਹੜਾ ਸੀ ਛੁੱਟੀ ਜਾਣਾ ਪਿਆ, ਦੋ ਡੀਐਸਪੀ ਬਦਲਾਤੇ, ਦੋ ਸਸਪੈਂਡ ਕਰਾਤੇ, ਇੱਕ ਐਸਐਚਓ ਬਦਲਾਤਾ। ਇਹੋ ਜਿਹੀਆਂ ਕਈ ਕਹਾਣੀਆਂ ਨੇ ਜਿਹੜੀਆਂ ਪਿਛਲੇ ਸਮੇਂ ਇਲੈਕਸ਼ਨ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਿਆਨਬਾਜ਼ੀ ਕਰਕੇ ਤੇ ਸਰਕਾਰ ਦੇ ਖਿਲਾਫ ਮੁਹਿੰਮ ਜੋੜ ਖੋਲ ਕੇ ਤੇ ਆਪਣੇ ਵਰਕਰਾਂ ਦੀ ਮਦਦ ਕੀਤੀ। ਆਪਣੇ ਵਰਕਰ ਜਿਹੜੇ ਫੜੇ ਸੀ ਉਹ ਵੀ ਛੁਡਵਾਏ ਨੇ, ਉਹਨਾਂ ਨੂੰ ਜ਼ਮਾਨਤਾਂ ਵੀ ਦਵਾਈਆਂ ਨੇ, ਕੇਸ ਵੀ ਖਾਰਜ ਕਰਾਏ ਨੇ। ਉਹਨਾਂ ਕਿਹਾ ਜੀ raja warring ਹੋਰਾਂ ਨੂੰ ਕਿਸੇ ਦੀ ਚਿੰਤਾ ਹੀ ਨਹੀਂ ਹੈਗੀ। ਇਲੈਕਸ਼ਨ ਨੂੰ ਲੈ ਕੇ ਸਾਡੇ ਵਰਕਰਾਂ ਦੇ ਉੱਤੇ, ਸਾਡੇ ਸਮਰਥਕਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਨੇ, ਸਰਕਾਰ ਧੱਕੇਸ਼ਾਹੀ ਕਰ ਰਹੀ ਹੈ, ਲੇਕਿਨ ਰਾਜੇ ਵੜਿੰਗ ਹੋਰੀ ਜਿਹੜੇ ਆ ਉਹ ਇੰਨੇ ਬੇਪਰਵਾਹ ਕੁੰਭਕਰਨੀ ਨਹੀਂ ਸੁੱਤੇ ਪਏ ਨੇ, ਪੁੱਛਦਾ ਸਵਾਲ ਕੋਈ ਹੋਰ ਆ ਤੇ ਜਵਾਬ ਕੋਈ ਹੋਰ ਹੀ ਦੇਈ ਜਾਂਦੇ ਨੇ।
ਜੀ।
ਇਹ ਆਸ਼ੂ ਸਾਹਿਬ ਨੇ ਉਹਨਾਂ ਦੀ ਕਾਰਗੁਜ਼ਾਰੀ ਤੇ ਕਿੰਤੂ ਪਰੰਤੂ ਕੀਤੇ, ਲੇਕਿਨ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਕਿ ਸਾਲ ਚੜ੍ਹਦੇ ਹੀ punjab congress ਕੋਈ ਵੱਡੀਆਂ ਤਬਦੀਲੀਆਂ ਹੋਣ ਜਾ ਰਹੀਆਂ ਨੇ, ਉਹਦੇ ਵਿੱਚ ਪ੍ਰਧਾਨ ਬਦਲੇ ਜਾਣ ਦੀ ਵੀ ਸੰਭਾਵਨਾ ਦੱਸੀ ਜਾ ਰਹੀ ਹੈ, ਪਰ ਇਹਦੀ ਕੋਈ ਸਾਡੇ ਕੋਲੇ ਸਪਸ਼ਟ ਤੇ ਪੁਖਤਾ ਕੋਈ ਸਬੂਤ ਨਹੀਂ ਹੈਗੇ, ਜੋ ਚਰਚਾਵਾਂ ਅਸੀਂ ਉਹਦੀ ਗੱਲ ਕੀਤੀ ਹੈ ਜੀ।
ਜੀ ਬਿਲਕੁਲ, ਦੇਖਦੇ ਹਾਂ ਆਉਂਦੇ ਸਾਲ ਨੂੰ ਹੁਣ ਕੀ ਕੁਝ ਹੁੰਦਾ ਹੈ, ਕੀ ਕੁਝ ਬਦਲਦੇ ਨੇ। ਵਿਰੋਧ ਤਾਂ ਇਹਨਾਂ ਦਾ ਕਿਸੇ ਨੇ ਕੀ ਕਰਨਾ ਹੈ, ਆਪਸ 'ਚ ਇੱਕ ਦੂਸਰੇ ਦਾ ਬਹੁਤ ਕਰਦੇ ਨੇ, ਕਲੇਸ਼ ਤਾਂ ਹੁੰਦਾ ਹੀ ਰਹਿੰਦਾ ਹੈ ਤੇ ਜੋ ਖਲਾਰਾ ਪਿਆ ਹੋਇਆ ਲੱਗਦਾ ਹੈ ਕਿ ਹਾਈਕਮਾਨ ਨੂੰ ਸਮੇਟਣ ਲਈ ਹੁਣ ਕੁਝ ਤੇ ਕਰਨਾ ਹੀ ਚਾਹੀਦਾ ਹੈ। ਬਾਕੀ ਦੇਖੋ ਭੱਟੀ ਸਾਹਿਬ, ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਨੇ akali dal ਨੇ ਵੀ ਆਪਣੀਆਂ ਸਰਗਰਮੀਆਂ ਤੇਜ਼ ਕਰ ਲਈਆਂ ਨੇ। ਮਨਪ੍ਰੀਤ ਸਿੰਘ ਇਆਲੀ ਦੇ ਬਿਆਨ ਤੋਂ ਬਾਅਦ ਉਹਨਾਂ ਨੇ ਆਪਣੀ ਪਾਰਟੀ ਫਾਰਮ ਕਰਨ ਦੀਆਂ ਕਹਿੰਦੇ ਜੋ ਤਿਆਰੀਆਂ ਨੇ ਉਹ ਕਰ ਖਿੱਚ ਲਈਆਂ ਨੇ।
ਪੁਨਰ ਸੁਰਜੀਤ akali dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਕਮੇਟੀ ਫਾਰਮ ਕੀਤੀ ਸੀ। ਉਸ ਕਮੇਟੀ ਨੂੰ ਕਿਹਾ ਗਿਆ ਸੀ ਵੀ ਤੁਸੀਂ ਇਮੀਡੀਏਟਲੀ ਜ਼ਿਲ੍ਹਿਆਂ ਜਾ ਕੇ, ਜ਼ਿਲ੍ਹਿਆਂ ਦੇ ਵਿੱਚ ਜਾ ਕੇ ਤੇ ਜ਼ਿਲ੍ਹਾ ਦੇ ਲੀਡਰਾਂ ਨਾਲ ਗੱਲਬਾਤ ਕਰਕੇ ਤੇ ਜ਼ਿਲ੍ਹਾ ਕਮੇਟੀ ਦਾ ਗਠਨ ਕਰੋ, ਉਹ ਪੂਰਾ ਕੰਮ ਕਰਕੇ ਸਾਨੂੰ ਰਿਪੋਰਟ ਕਰੋ। ਲੇਕਿਨ ਤਿੰਨ ਮਹੀਨੇ ਬੀਤ ਬਣ ਜਾਣ ਦੇ ਬਾਵਜੂਦ ਵੀ ਉਸ ਕਮੇਟੀ ਨੇ ਕੋਈ ਕੰਮ ਨਹੀਂ ਕੀਤਾ। ਹੁਣ ਇਹਨਾਂ ਨੇ ਇੱਕ ਨਵੀਂ ਕਮੇਟੀ ਪੰਜ ਮੈਂਬਰੀ ਫਾਰਮ ਕਰ ਦਿੱਤੀ ਆ, ਜਿਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਕਾਫੀ ਪਿਛਲੇ ਲੰਮੇ ਸਮੇਂ ਤੋਂ ਸੁਧਾਰ ਲਹਿਰ ਤੋਂ ਸਰਗਰਮ ਨੇ, ਇਹ ਜਸਟਿਸ ਨਿਰਮਲ ਸਿੰਘ ਨੇ, ਚੰਗੇ ਬੰਦੇ ਨੇ, ਪਰਮਿੰਦਰ ਸਿੰਘ ਢੀਂਡਸਾ ਵਾ, ਸੁੱਚਾ ਸਿੰਘ ਛੋਟੇਪੁਰ, ਸੰਤਾ ਸਿੰਘ ਉਮੈਦਪੁਰੀ।
ਜੀ।
ਪੰਜੇ ਨਾਂ ਹੀ ਨਾਮੀ ਗ੍ਰਾਮੀ ਨੇ, ਪੰਜਾਂ ਦਾ ਹੀ ਸਿਆਸਤ ਦੇ ਵਿੱਚ ਕਾਫੀ ਵੱਡਾ ਰੋਲ ਆ। ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਇਕੱਤੀ ਦਸੰਬਰ ਤੱਕ ਜਿਹੜੇ ਇਹ ਸਾਰਿਆਂ ਨਾਲ ਜ਼ਿਲ੍ਹਾ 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 ਜ਼ਿਲ੍ਹਿਆਂ ਨਾਲ ਗੱਲ ਕਰਕੇ ਜ਼ਿਲ੍ਹਾ ਕਮੇਟੀਆਂ ਨੂੰ ਜਿਹੜਾ ਕੰਮ ਪੂਰਾ ਕਰਕੇ ਤੇ ਪ੍ਰਧਾਨ ਨੂੰ ਰਿਪੋਰਟ ਕਰਨੀ ਹੈ ਤਾਂ ਕਿ ਉਹਨਾਂ ਨੂੰ ਐਲਾਨਿਆ ਜਾ ਸਕੇ। ਨਾਲ ਇਹ ਗੱਲ ਕਹੀ ਆ ਵੀ ਪਹਿਲੀ ਜਨਵਰੀ ਤੋਂ ਜਿਹੜੇ ਜ਼ਿਲ੍ਹਾਵਾਰ ਜਿਹੜੀਆਂ ਇਹਨਾਂ ਨੇ ਮੀਟਿੰਗਾਂ ਅਟੈਂਡ ਕਰਨੀਆਂ ਵਾ, ਜ਼ਿਲ੍ਹਾਵਾਰ ਜਿਹੜੀਆਂ ਉਹ ਹੋ ਸਕਦਾ ਵੀ ਮੀਟਿੰਗਾਂ ਦੇ ਨਾਲ ਨਾਲ ਕੋਈ ਰੈਲੀਆਂ ਵੀ ਕਰਨ, ਮਤਲਬ ਸਰਗਰਮੀਆਂ ਸਰਗਰਮੀਆਂ ਤੇਜ਼ ਕਰ ਦੇਣਗੇ। ਮਨਪ੍ਰੀਤ ਇਆਲੀ ਦੇ ਨਾਲ ਜਿਹੜਾ ਨਵਾਂ ਮੋੜ ਆਇਆ ਸੀ, ਉਹਨੇ ਫਿਰ ਉਹ ਫਿਰ ਸਿੱਧਾ ਹੋ ਗਿਆ ਜਦੋਂ ਮਨਪ੍ਰੀਤ ਇਆਲੀ ਨੇ ਕਹਿ ਦਿੱਤਾ ਜੀ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ, ਮੈਂ ਪੁਨਰ ਸੁਰਜੀਤ akali dal ਦਾ ਹਿੱਸਾ ਹਾਂ। ਅਸੀਂ ਫਿਰ ਕਹਿੰਦੇ ਹਾਂ, ਚਰਨਜੀਤ ਸਿੰਘ ਬਰਾੜ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਆਪਣਾ ਨੁਕਸਾਨ ਕਰ ਰਹੇ ਹੋ, ਉਹਨੂੰ ਜ਼ਿੰਮੇਵਾਰੀ ਜ਼ਰੂਰ ਕੋਈ ਵੱਡੀ ਦਿਓ ਤਾਂ ਕਿ ਉਹ ਤੁਹਾਡੀ ਗੱਲ ਜਿਹੜੀ ਉਹ ਜਾ ਕੇ ਸਮਾਜ 'ਚ ਕਰ ਸਕੇ, ਮੀਡੀਆ 'ਚ ਕਰ ਸਕੇ। ਉਹਨੂੰ ਦਿੱਤੀ ਨਹੀਂ, ਲੇਕਿਨ ਇੱਕ ਬੰਦਾ ਹੈਗਾ ਤਜਿੰਦਰ ਸਿੰਘ, ਤਜਿੰਦਰ ਸਿੰਘ ਪੰਨੂ, ਉਹਨੂੰ ਚੰਡੀਗੜ੍ਹ ਦਫ਼ਤਰ ਦਾ ਮੀਡੀਆ ਇੰਚਾਰਜ ਲਾਤਾ ਤੇ ਉਹ ਬੰਦੇ ਬਾਰੇ ਜਾਣਕਾਰੀ ਮਿਲੀ ਵੀ ਉਹ ਰਵੀ ਇੰਦਰ ਸਿੰਘ ਹੋਰਾਂ ਦਾ ਬੰਦਾ ਵਾ।
ਜੀ।
ਇੱਥੇ ਵੀ ਮਜਬੂਰੀ ਹੈ ਇਹਨਾਂ ਦੀ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਉਹਦਾ ਖਰਚਾ ਬਹੁਤ ਆ, ਉਹ ਖਰਚਾ ਫਿਰ ਜਿਹੜਾ ਰਵਿੰਦਰ ਸਿੰਘ ਹੋਰੀ ਸਾਰਾ ਖਰਚਾ ਝੱਲਣਗੇ, ਉਹੀ ਖਰਚਾ ਦੇਣਗੇ ਤੇ ਉਹਨਾਂ ਦੇ ਖਰਚੇ ਤੇ ਇਹ ਸੋਸ਼ਲ ਮੀਡੀਆ ਚੱਲੇਗਾ। ਪਹਿਲਾਂ ਤੇ ਇਹ ਅੱਠ ਲੱਖ ਰੁਪਈਆ ਤੱਕ ਮਹੀਨੇ ਦਾ ਖਰਚਾ ਕਰਦੇ ਸੀ, ਅੱਠ ਲੱਖ ਰੁਪਈਆ ਸੋਸ਼ਲ ਮੀਡੀਆ ਤੇ ਬਹੁਤ ਹੁੰਦਾ,
ਜੀ।
ਜਿਹਨੂੰ ਲੈ ਕੇ ਗਿਆਨੀ ਹੋਰੀ ਸੰਤੁਸ਼ਟ ਨਹੀਂ ਸੀਗੀ ਵੀ ਇੱਕ ਪੇਜ ਤੁਸੀਂ ਚਲਾਉਂਦੇ ਹੋ, ਬਾਕੀ ਤਾਂ ਕੁਝ ਕਰਦੇ ਹੀ ਨਹੀਂ, ਉਹ ਵੀ ਤੁਹਾਡਾ ਅੱਧਾ ਪੇਜ ਅਧੂਰਾ ਹੁੰਦਾ ਵਾ। ਜੇ ਚਾਹੀਦਾ ਵਾ ਵੀ ਜਿਹੜਾ ਸੋਸ਼ਲ ਮੀਡੀਆ ਕਹਿੰਦੇ ਤੁਸੀਂ ਗੱਲ ਮੂੰਹੋਂ ਕੱਢੋ ਤੇ ਗੱਲ ਜਨਤਾ ਦੇ ਜੇ ਢਿੱਡ 'ਚ ਪੈਣੀ ਜੀ ਉਸੇ ਵੇਲੇ ਵੀ ਤੁਸੀਂ ਕਿਹਾ ਕੀ ਹੈ।
ਹੁਣ ਤਜਿੰਦਰ ਸਿੰਘ ਪੰਨੂ ਨੂੰ ਮੀਡੀਆ ਇੰਚਾਰਜ ਲਾਤਾ, ਇਹਨਾਂ ਸਰਗਰਮੀ ਵਿਖਾਤੀ ਆ। ਇਹ ਕਿੰਨੇ ਕੁ ਕਾਮਯਾਬ ਹੁੰਦੇ ਆ ਇਹ ਤੇ ਹੁਣ ਸਾਨੂੰ ਨਹੀਂ ਪਤਾ, ਲੇਕਿਨ ਰਵੀ ਇੰਦਰ ਸਿੰਘ ਹੋਰਾਂ ਦਾ ਬੰਦਾ ਵਾ, ਹੁਣ ਦਾ ਖਰਚਾ ਜਿਹੜਾ ਕਰਨਗੇ ਸਾਰੇ ਉਹ ਰਵੀ ਇੰਦਰ ਸਿੰਘ ਆਪਣੀ ਜੇਬ ਚ ਦੇਣਗੇ ਜੀ। ਜੀ
ਜੀ ਬਿਲਕੁਲ। ਚਲੋ ਵੈਸੇ ਤਾਂ ਠੰਡੇ ਪੈ ਗਏ ਸੀ ਮਨਪ੍ਰੀਤ ਸਿੰਘ ਇਆਲੀ ਦੇ ਬਿਆਨ ਤੋਂ ਬਾਅਦ, ਹਲਚਲ ਤਾਂ ਦੇਖਣ ਨੂੰ ਮਿਲ ਗਈ ਹੈ। ਬਾਕੀ ਦੇਖੋ ਉਹਨਾਂ ਦਿਨਾਂ ਨੂੰ ਕੀ ਕੁਝ ਹੁੰਦਾ ਹੈ, ਪਾਰਟੀ ਦੇ ਵਿੱਚ ਹੋਰ ਵੀ ਤਬਦੀਲੀਆਂ ਕੀ ਕੁਝ ਦੇਖਣ ਨੂੰ ਮਿਲਦੀਆਂ ਨੇ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, thank you, thank you.